ਆਪਣਾ ਮੋਟਰਸਾਈਕਲ ਤੇ ਆ ਇਧਰ ਆ ਕੌਣ ਆ ਗਈ? ਕੀ ਨਾਮ ਹੈ ਤੇਰਾ?
ਚੱਲ ਪ੍ਰਿੰਸ।
ਹਾਂ, ਤੇ ਆ ਪ੍ਰਿੰਸ ਕੁਮਾਰ, ਉਹ ਸਾਡੀ ਪ੍ਰਿਆ ਤੇ ਆ ਤਿੰਨੇ ਆਈਟਮਾਂ। ਇੱਕ ਉਹ ਵੇਖ ਲਓ, ਆਹ ਕੀ ਹੈ? ਇਹ ਨਵਾਂ ਡਿਜ਼ਾਈਨ ਹੈ ਨਾ ਇਹ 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 ਐ ਉਹ ਤੁਹਾਨੂੰ ਸਲਿੱਪ ਬੜੇ ਘੈਂਟ ਮਾਰ ਦਿੱਤਾ। ਤੇ ਆ ਸਾਡਾ ਪਾਵਾ, ਆਹ ਤਗੜੀ ਚੀਜ਼ ਹੈ।
ਮਿੱਟੀ ਛਿੱਟੀ ਆ ਨਿਬੜਿਆ ਨਾ ਮੈਂ ਵੇਖਾਂ ਇੱਧਰ।
ਚੱਲ ਕੋਈ ਨਹੀਂ, ਉਧਰ ਜੂਆਂ ਤੇ ਮਿਹਰਬਾਨੀ ਹੋ ਰਹੀ ਹੈ।
ਹਾਂ, ਜੂਆ ਨਹੀਂ ਬਣਾ ਲਾ।
ਨੈਣ ਕਿਹਾ ਉਹਨਾਂ ਨੂੰ ਪੁਰਜੀ ਬਣਾਉਣੀ ਆ ਨੇ।
ਕਰਦੀ ਐ।
ਤੇ ਇਧਰ ਆਪਣਾ ਮੋਟਰਸਾਈਕਲ ਖੜਾ ਹੈ। ਤੇ ਆਹ ਟੈਂਕੀ ਭਰ ਗਈ, ਪਾਣੀ ਡੁੱਲੀ ਜਾਂਦਾ ਗਾ। ਪਾਵੇ ਹੋਰ ਖੇਡੀ ਜਾਂਦੇ ਅੱਜ ਬੱਚਾ ਪਾਰਟੀ।
ਆ ਜਾ ਪੁੱਤ ਮਾੜੇ ਨਾ।
ਤੇ ਘਰੇ ਮੁਰਗੇ ਹੈਗੇ ਆ, ਸਾਫ ਸਫਾਈ ਹੋਈ ਹੈ। ਤੇ ਆ ਸਾਡੀ ਗਾਜੀ ਹੈ। ਚਲੋ ਜੀ, ਸਾਡਾ ਆ ਆ ਸਾਡਾ Kartik ਹੈਗਾ। ਇਹਨੂੰ ਜਿੰਨਾ ਮਰਜ਼ੀ ਹਟਾ ਲਓ, ਇਹਨੇ ਜਾਣਾ ਸਿਰਫ ਪੌੜੀਆਂ ਤੇ, ਹੋਰ ਕੋਈ ਕੰਮ ਨਹੀਂ ਇਹਦੇ ਕੋਲੇ। ਆ ਵੇਖ, ਨਿੱਕੇ ਗੋਡੇ ਲਾ ਕੇ ਚੜ ਜੂ ਹੁਣ। ਚੜ ਗਿਆ ਉਹਦੇ ਨਿੱਕੇ ਗੋਡੇ ਲਾ ਕੇ। ਇਹ ਗਿਆ, ਫਿਰ ਗਿਆ। ਚੱਲ ਬਈ, ਆ ਕੀ
ਛਿੱਤਰ ਪੈਣਗੇ ਤੇਰੇ।
ਇਹਨੇ ਜਿੰਨਾ ਮਰਜ਼ੀ ਡਰਾ ਲਿਆ ਜਾਂਦਾ ਤਾਂ ਹੀ ਹੈ, ਇਹਨੂੰ ਹੋਰ ਕੋਈ ਕੰਮ ਨਹੀਂਗਾ। ਡਿੱਗ ਪਏਗਾ ਇੱਧਰ, ਡਿੱਗ ਜਾਏਗਾ। ਹਾਂ, ਨਹੀਂ ਡਿੱਗਦਾ। ਲੈ ਹੈ ਨਾ ਪੰਗਿਆਂ ਦਾ ਐਡਾ ਵਹਿਬਤੀ। ਉਹ ਚੱਲ ਪਿਆ ਤੁਹਾਨੂੰ ਫੇਰ ਨਾਲ ਨਾਲ ਤੇ ਕੀ ਜਾਵੇ ਬੰਦਾ, ਫੇਰ ਚੜ ਗਿਆ। ਉਹ ਦੱਸ ਤਾਂ ਮੈਂ ਕੀ ਕਰਾਂ। ਤੇ ਆ ਮੋਟੋ ਹੈ ਉਧਰ, ਮੰਮੀ ਤਿਆਰ ਹੋਈ ਜਾਂਦੀ ਹੈ। ਤੇ ਇੱਧਰ ਟਰੈਕਟਰ ਚਾਰ ਦਾਣਾ ਮੰਡੀ ਵਾਲਾ ਸਮਾਨ ਵੇਸਟ ਮਾਲ ਰੈਡੀ ਕਰੀ ਜਾਂਦੇ ਆ ਵੇਚਣਾ ਸੇ। ਤੇ ਇਧਰ ਆਊ ਕਰਦਾ ਤਾਂ ਜਾਈ ਜਾਂਦਾ ਹੈ। ਮਜੂਮਾ ਆ ਗਿਆ ਪੌੜੀਆਂ ਲਾ ਕੇ। ਦੇਖ ਨਿੱਕੀ ਨਿੱਕੀ ਕਾਰਾਂ। ਇਹ ਬੈਠਣਾ ਬੈਠਣਾ ਬੈਠੂਗਾ ਹੁਣ। ਪੰਗੇ ਬਾਹਲੇ ਕਰਦਾ ਇੱਕ ਤਾਂ ਇਹ ਸਾਡੀ ਆਈਟਮ। ਇਹ ਉਹ ਬਹਿ ਗਿਆ, ਹੁਣ ਫੇਰ ਇੱਧਰ ਨੂੰ ਭੱਜੂਗਾ। ਇਹ ਚੱਲ ਪਿਆ, ਹੌਲੀ ਚੱਲਦਾ ਹੈ। ਆਪਾਂ ਇਹਦਾ ਮੋਟਰਸਾਈਕਲ ਠਾਲ ਤੋਂ ਉੱਧਰ ਲਾਤਾ ਮੰਜਾ ਵੀ ਪੌੜੀਆਂ ਨਾ ਚੜੇ, ਪਰ ਟਲਦਾ ਫਿਰ ਵੀ ਨਹੀਂ ਗਾ, ਕਿਸੇ ਨਾ ਕਿਸੇ ਪਾਸੇ ਸਾਡੇ ਦੀ ਟੱਪ ਜੂਗਾ। ਆ ਖੇਡਿਆ ਦਾ ਫਤਿਹ ਠੀਕ ਜਾਂਦਾ Kartik ਨੂੰ ਬਾਹਰ। ਇਹ ਪੌੜੀਆਂ ਚੜਦਾ ਜਦੋਂ ਕਰਦਾ। ਟੋਟਰ ਨੇ ਦੀ ਕੰਜੀ ਕਰਾ ਰੱਖੀ ਸੀ, ਕਟਿੰਗ ਕਰਵਾ ਰੱਖੀ ਹੈ, ਸਟਾਈਲ ਵੇਖਦਾ ਹਨਾ ਬਿੱਲਿਆ Kartik. ਓਏ Kartik, ਹਾਂ ਓਏ ਬਸ ਵੇਖ ਲਿਆ ਨੇ। ਤੇ ਇਧਰ ਸਾਡੇ ਜੈ ਜੈ ਚਾਰ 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 ਨੌ। ਤੇ ਇਧਰ ਮਿੱਟੀ ਸੱਟ ਰੱਖੀ ਨਾ ਸੇ। ਆ ਗਿਆ ਫਤਿਹ ਸਿੰਘ।